ਹਾਂਜੀ, ਹਾਂਜੀ, ਹੁਣ ਟਾਈਮ ਹੋ ਗਿਆ ਹੈ ਜੀ 11:30। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ HP Nandra vlog 'ਚ। ਹਾਂਜੀ, ਹੁਣ ਕਰਨ ਲੱਗੇ ਆ ਸਟਾਰਟ ਅਸੀਂ ਵਲੌਗ। ਲਓ ਜੀ, ਇੱਧਰ ਲਿਆਂਦੀ ਅਰਬੀ, ਮੰਮੀ ਅਰਬੀ ਲੈ ਕੇ ਗਏ ਆ। ਸੋਹਣੀ ਅਰਬੀ ਕਿੱਦਾਂ ਦੀ ਆ? ਇਦਾਂ ਦੀ ਸੀਗੀ, ਗਿੱਲੀ ਗਿੱਲੀ ਜੀ ਅਰਬੀ ਬਹੁਤ।
ਚਿੱਪ ਬੜੀ ਕਰਦੀ, ਛਿੱਲਣੀ ਬੜੀ ਔਖੀ।
ਹੈਂ?
ਵਿੱਚੋਂ ਗਲੀ ਆ।
ਬੱਬੂ ਗੋਸ਼ੇ ਵੀ ਲਿਆਂਦੇ ਵੀ ਵਧੀਆ ਸੀਗੇ ਬਹੁਤ।
ਲਓ ਜੀ, ਇਹ ਲੈ ਕੇ ਆਏ ਅੰਬ। ਅੰਬ ਤਾਂ ਸੋਹਣੇ ਆ। ਨਾਲ ਲੈ ਕੇ ਆਏ ਬੱਬੂ ਗੋਸ਼ੇ। ਆ ਵਿੱਚ ਵਿੱਚ ਨਾ ਕੋਈ ਆ ਦੇਖੋ ਦਾਗੀ ਜਿਹਾ ਹਨਾ।
ਕਹਿੰਦਾ ਮਿੱਠੇ ਹੋਣਗੇ ਉਹ ਮਾੜਾ ਮੋਟਾ।
ਆ ਕੱਢ ਦੇਣਾ ਕਿਤੇ ਨਾ, ਜਿੱਦਾਂ ਲੱਗ ਜਾਂਦੇ ਪੱਤੇ ਪੁੱਤੇ ਜੇ ਹਨਾ।
ਪਹਿਲੋਂ ਕੱਟ ਲਿਓ ਨਾ ਇਹ। ਹਾਂ। ਦੇਖ ਕੇ।
ਇੱਧਰ ਲੈ ਕੇ ਆਏ ਮੂਲੀਆਂ। ਕਹਿੰਦੀ ਮੈਂ ਮੂਲੀ ਵਾਲੀ ਰੋਟੀ ਖਾਣੀ ਆ ਮੱਕੀ ਦੀ, ਪਤਾ ਨਹੀਂ ਖਾਣੀ ਆ ਕਿ ਨਹੀਂ ਖਾਣੀ ਚੱਜ ਨਾਲ। ਐਡੀ ਨਖਰੇ ਜਿਹੇ ਕਰਦੀ ਰਹਿੰਦੀ ਆ, ਖਾਣੀ ਖੂਣੀ ਹੁੰਦੀ ਨਹੀਂ ਹੈਗੀ ਇਹਨੇ। ਚਲੋ ਛਿੱਲੋ ਤੁਸੀਂ ਵੀ ਅਰਬੀ, ਆਂਟੀ ਹਲੇ ਸਫਾਈਆਂ ਕਰਨ ਆਈ ਨਹੀਂ। ਤੇ ਬਾਕੀ ਦਿਖਾਲਦੇ ਆ ਵੀ ਤੁਹਾਨੂੰ ਕੀ ਕਰਦੇ ਆ ਬਾਕੀ ਦਿਨ ਚ ਅਸੀਂ। ਚਲੋ ਹਾਂਜੀ।
ਜੀ।
ਤੁਸੀਂ ਕਰਦੇ?
ਅੱਜ ਮੈਂ ਘਰੇ ਹੀ ਹਾਂ।
ਅੱਛਾ।
ਆਹ ਉਹ ਵਲੌਗ ਹੀ ਸੀ ਆਪਣਾ, ਮੈਂ ਕਿਹਾ ਚੱਲ ਲਾ ਲਈਏ।
ਚਲੋ ਠੀਕ ਆ। ਹਾਂਜੀ, ਹੁਣ ਲਾਵਾਂਗੇ ਅਸੀਂ ਸਬਜ਼ੀ ਨੂੰ ਤੜਕਾ। ਇਹਦੇ ਵਿੱਚ ਪਾ ਲਿਆ ਜੀ ਸਰੋਂ ਦਾ ਤੇਲ, ਲਸਣ ਕੱਟ ਲਿਆ ਤੇ ਇੱਧਰ ਪਿਆਜ਼ ਕੱਟ ਲਿਆ। ਅਰਬੀ ਧੋ ਕੇ ਰੱਖ ਲਈ। ਸਰੋਂ ਦੇ ਤੇਲ 'ਚ ਬਣਾਓ ਤੇ ਬਹੁਤ ਸਵਾਦ ਬਣਦੀ ਆ। ਮੈਂ ਇਹਦੇ ਵਿੱਚ ਟਮਾਟਰ ਨਹੀਂ ਪਾਉਂਦੀ, ਮੈਂ ਇਹਦੇ ਵਿੱਚ ਸਿਰਫ ਲਸਣ ਤੇ ਪਿਆਜ਼ ਦਾ ਤੜਕਾ ਲਾ ਕੇ ਬਾਅਦ 'ਚ ਅੰਬਚੂਰ ਪਾਉਣਾ ਆ, ਇਸ ਤੋਂ ਇਲਾਵਾ ਕੁਛ ਨਹੀਂ ਪਾਉਣਾ। ਤੇ ਸਿਰਫ ਸਿੰਪਲ ਜਿਹੀ ਸਬਜ਼ੀ ਬੜੀ ਟੇਸਟੀ ਬਣਦੀ ਆ, ਤੁਸੀਂ ਵੀ ਬਣਾ ਕੇ ਦੇਖੋ। ਦੁੱਧ ਨੂੰ ਉਬਾਲਾ ਦੇ ਲਿਆ ਆ। ਮੰਮੀ ਕਰਦੇ ਪਏ ਆ ਪਾਠ। ਤੇ ਚਲੋ ਜੀ, ਲਾਉਂਦੇ ਆ ਹੁਣ ਤੜਕਾ। ਹੋ ਜਵੇ ਤੇਲ ਤੇ ਸੁੱਟੀਏ ਇਹਦੇ ਵਿੱਚ ਪਿਆਜ਼। ਟਾਈਮ ਹੋ ਗਿਆ 12:30 ਦਾ, ਆਂਟੀ ਸਫਾਈ ਕਰਕੇ ਚਲ ਗਈ ਆ। ਤੇ ਹੁਣ ਚਲੋ ਸਬਜ਼ੀ ਨੂੰ ਲਾਨੇ ਆ ਤੜਕਾ ਤੇ ਤੁਹਾਨੂੰ ਦਿਖਾਲਦੇ ਆ। ਲਓ ਜੀ, ਤੜਕਾ ਪਾ ਦੀ, ਪਿਆਜ਼ ਪਾ ਦਿੱਤੇ ਆ ਵਿੱਚ। ਪਿਆਜ਼ ਹੁਣ ਹੋ ਜਾਣ ਤੇ ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਲੂਣ, ਮਿਰਚ, ਮਸਾਲਾ ਪਾ ਕੇ ਇਹਦੇ ਵਿੱਚ ਪਾਵਾਂਗੇ ਅਰਬੀ। ਚਲੋ ਤੇ ਤੜਕਾ ਤੁੜਕਾ ਲਾ ਕੇ ਤੁਹਾਨੂੰ ਦਿਖਾਲਦੇ ਆ।
ਲਓ ਜੀ, ਇੱਧਰ ਬਣਾ ਲਵਾਂ ਸਕੰਜਵੀ, ਕਿਉਂਕਿ ਜਿੱਦਣ ਸਾਡੇ ਘਰ ਅਰਬੀ ਬਣੀ ਹੁੰਦੀ ਤਾਂ ਸਕੰਜਵੀ ਤਾਂ ਬਣਨੀ ਆ, ਕਿਉਂਕਿ ਇਹਦੇ ਪਾਪਾ, ਪਲਕ ਦੇ ਪਾਪਾ ਨਿੰਬੂ ਪਾਣੀ ਜ਼ਰੂਰ ਪੀਂਦੇ ਆ। ਕਹਿੰਦੇ ਸੁੱਕੀ ਸਬਜ਼ੀ ਨਾਲ ਰੋਟੀ ਮੈਨੂੰ ਸਵਾਦ ਨਹੀਂ ਲੱਗਦੀ। ਇਸ ਕਰਕੇ ਇੱਧਰ ਸਾਡਾ ਤੜਕਾ ਹੋ ਰਿਹਾ ਹੈ ਤੇ ਇੱਧਰ ਬਣਾਉਂਗੀ ਮੈਂ ਨਿੰਬੂ ਪਾਣੀ। ਚਲੋ ਬਣਾ ਲਵਾਂ ਫਿਰ ਨਿੰਬੂ ਪਾਣੀ। ਲਓ ਜੀ, ਇੱਧਰ ਲੱਗ ਗਿਆ ਅਰਬੀ ਨੂੰ ਤੜਕਾ ਤੇ ਸਕੰਜਵੀ ਮੈਂ ਬਣਾ ਕੇ ਰੱਖ ਲਈ ਤੇ ਆਟਾ ਗੁੰਨਿਆ ਪਿਆ ਤੇ ਲਾਵਾਂਗੇ ਫੇਰ ਫੁਲਕੇ। ਹਾਂਜੀ, ਸਬਜ਼ੀ ਸਾਡੀ ਬਣ ਗਈ ਆ, ਹੁਣ ਰਹਿ ਗਈ ਆ ਰੋਟੀ। ਮੰਮੀ ਕਹਿੰਦੇ ਰੋਟੀ ਮੈਂ ਬਣਾ ਲੈਣੀ ਆ ਤੇ ਅਸੀਂ ਚੱਲਨੇ ਆ ਪਲਕ ਨੂੰ ਲੈਣ ਸਕੂਲ ਤੋਂ। ਚਲੋ ਫਿਰ ਮਿਲਦੇ ਆ ਆ ਕੇ।
ਅਸੀਂ ਬਣਾਈ ਸੀ ਅੱਜ ਸਬਜ਼ੀ ਅਰਬੀ ਦੀ ਤੇ ਅੱਜ YIPPEE ਬਣਾਈ ਸੀ ਪਲਕ ਵਾਸਤੇ। ਇਹ ਹੁਣ ਕਹਿੰਦੀ ਮੈਂ YIPPEE ਨਹੀਂ ਖਾਣੀ, ਮੈਂ ਖਾਣੀ MAGGI.
ਤੂੰ ਪਿੱਛੇ ਨੂੰ ਸਰਾ ਤਾਂ
ਤੇ ਫਿਰ ਸਪੈਸ਼ਲ ਇਹਦੇ ਲਈ MAGGI ਵਾਪਸ ਲੈ ਕੇ ਆਏ ਆ। ਉਹ ਦੇਖੋ ਜੀ MAGGI.
ਥੋੜੀ ਸਾਨੂੰ ਖਾਣੀ ਪੈਣੀ।
ਹੁਣ ਇਹ ਸਾਨੂੰ ਥੋੜੀ ਥੋੜੀ ਖਾਣੀ ਪੈਣੀ ਹੈ ਜੀ। ਅਸੀਂ ਤਾਂ ਅਰਬੀ ਨਾਲ ਰੋਟੀ ਖਾਣੀ ਸੀਗੀ ਤੇ YIPPEE ਕਹਿੰਦੀ ਪਹਿਲਾਂ ਮੈਂ ਖਾਣੀ ਨਹੀਂ ਹੈਗੀ। ਇਹਦਾ ਵੀ ਕੋਈ ਨਹੀਂ ਪਤਾ ਲੱਗਦਾ, ਕਦੇ YIPPEE ਖਾਣੀ ਆ ਤੇ ਕਦੇ ਇਹਨੇ MAGGI ਖਾਣੀ ਆ। ਤੇ ਆਹ ਬਾਕੀ ਅਰਬੀ, ਤੇ ਮਿਲਦੇ ਆ ਅਰਬੀ ਨਾਲ ਰੋਟੀ ਪਾਣੀ ਖਾ ਕੇ।
ਅਰਬੀ ਚ ਪਾਓ ਨਿੰਬੂ।
ਤੇ ਨਾਲ ਖਾਵਾਂਗੇ ਥੋੜੀ ਥੋੜੀ ਵਿੱਚ ਨਿੰਬੂ ਪਾ ਕੇ।
ਹਰਮਨ, ਚਮਚ ਲੈ ਹੈਗੇ ਆ? ਆ ਲਓ।
ਨਾਲ ਹੈਗਾ ਆ ਨਿੰਬੂ ਪਾਣੀ।
ਹਾਂ।
ਨਾਲ ਨਿੰਬੂ ਪਾਣੀ ਬਣਾਇਆ ਆ। ਹੁਣ ਮੇਲ ਪਤਾ ਨਹੀਂ ਕੀ ਬਣਿਆ ਜੀ, ਨਿੰਬੂ ਪਾਣੀ, ਅਰਬੀ, ਵਿੱਚ ਹੀ YIPPEE.
ਵਿੱਚ ਪਾ ਦੋ, ਮੈਂ ਰੋਟੀ ਨਾਲ ਖਾ ਲੈਣੀ।
ਇਹਦੇ ਰੋਟੀ।
ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ।
ਅਰਬੀ ਹੈ ਪੱਲੂ ਤਾਂ ਨਹੀਂ ਲਿਆਂਦਾ।
ਅਰਬੀ ਨਾਲ YIPPEE ਤੇ ਨਾਲ ਰੋਟੀ।
ਨਿੰਬੂ ਦੋ ਮੰਮੀ।
ਆਹ ਚੀਜ਼ਾਂ ਖਾਣੀਆਂ। ਉਹ ਦੇਖੋ, ਆਈ ਸ਼ਾਬਾਸ਼।
ਕਹਿੰਦਾ ਮੈਨੂੰ MAGGI ਦੇ ਆਪਣੀ।
ਤੇ ਫੇਰ
ਨਹੀਂ, ਮੈਨੂੰ YIPPEE ਦੇ ਦੇ।
ਨਾ ਤੰਗ ਕਰ ਹਰਮਨ, ਹਟ ਜਾ।
ਮੈਨੂੰ YIPPEE ਦੇ ਦੇ, MAGGI ਦੇ।
ਦੇ ਮੈਨੂੰ।
ਯਾਰ, ਇਹਨੇ ਮੰਮੀ ਲੈ ਕੇ ਵਾਪਸ ਨਹੀਂ ਦੇਣੀ।
ਨਹੀਂ ਲੈਂਦਾ, ਜਾਣ ਕੇ।
ਮੈਂ ਨਹੀਂ ਯਾਰ।
ਹਰਮਨ, ਪਰੇ ਜਾ ਮੇਰੀ ਜਗ੍ਹਾ ਤੋਂ।
ਤੇ ਨਾ ਤੰਗ ਕਰ ਹਰਮਨ।
ਪਿੱਛੇ ਜਾ।
ਇੱਕ ਮੈਂ ਲੈਣਾ ਵਾ।
ਮੈਨੂੰ ਨਹੀਂ ਦੇ ਫਿਰ।
ਪੱਲੂ।
ਲੈ ਲਈ, ਮੈਂ ਕਹਿੰਦਾ ਲੈ ਲਈ।
ਤੂੰ ਇੱਥੇ ਰੱਖ ਦੇ ਯਾਰ, ਦੇਣਾ ਨਹੀਂ।
ਉਹ ਲੈ ਲਈ ਭਰਾਵਾ।
ਨਹੀਂ, ਮੈਂ ਨਹੀਂ ਦੇਣਾ।
ਆ ਲੈ ਬੜੇ ਜਿੱਪੀ, ਆ ਲੈ YIPPEE ਜੋ ਲੈ ਲਈ ਇੱਕ ਚਮਚ, ਲੈ ਲਈ, ਲੈ ਲਈ।
ਨਹੀਂ, ਨਹੀਂ, ਹਾਂ।
ਲੈ ਲਈ।
ਉਹ ਕਹਿੰਦੀ MAGGI ਦਾ ਚਮਚ ਇੱਕ ਤਾਂ ਦੇਣਾ ਆ।
ਨਹੀਂ, ਮੈਂ ਵੀ ਨਹੀਂ।
ਇੱਕ ਚਮਚ MAGGI ਦਾ ਤਾਂ ਦੇਣਾ ਆ।
ਇਹਨੇ ਪਤਾ ਇੰਨੀ ਕੁ ਦੇ ਕੇ ਇੰਨੀ ਬੜੀ ਚੱਕ ਲੈਣੀ ਆ।
ਚੱਲ ਦੇ, ਇੱਥੇ ਰੱਖ ਇਹਦੀ।
ਇੱਕ ਚਮਚ ਕਹਿੰਦਾ MAGGI ਦਾ ਤਾਂ ਦੇਣਾ ਆ, ਮੈंने ਇੱਕ ਚਮਚ YIPPEE ਦਾ ਲੈਣਾ ਆ। ਇਹ ਆਹ ਦੇਖੋ ਜੀ, ਅਦਲੀ ਬਦਲੀ ਹੋਈ ਆ ਹੁਣ।
ਠੀਕ ਆ।
ਉਹ ਇਹਨੇ YIPPEE ਲੈ ਲਈ ਆ ਤੇ ਉਹ ਇੱਕ ਚਮਚ
ਓਨੀ ਆ, ਓਨੀ ਆ ਪੱਲੂ, ਓਨੀ ਆ।
ਉਹ ਇੱਕ ਚਮਚ MAGGI ਦਾ।
ਚੱਲ ਚੱਲ ਚੱਲ।
ਉਹ ਲੈ ਲੈਂਦੇ ਹਰਮਨ, ਲੈ ਲੈਂਦੇ, ਕੋਈ ਨਹੀਂ।
ਉਹ ਵੀ ਜਾਣ ਕੇ ਲੱਗਾ ਆ।
ਮੰਮੀ ਸਾਈਕਲ ਤੇ, ਸਾਈਕਲ ਦੇ ਥੱਲੇ।
ਕੁਛ ਨਹੀਂ ਹਾਲ
ਉਹ ਦੇਖੋ ਨੇ ਕਿੰਨੀ ਬੜੀ ਲਈ ਆ।
ਕੁਛ ਨਹੀਂ ਹਾਲ ਇਹਨਾਂ ਨਿਆਣਿਆਂ ਦਾ ਬਈ, ਕੁਛ ਨਹੀਂ ਹਾਲ ਇਹਨਾਂ ਨਿਆਣਿਆਂ ਦਾ।
ਪੱਲੂ ਤੇਰੇ ਕੋਲ ਨਹੀਂ ਹਾਲ ਹੈਗਾ ਉਦਾਂ। ਹੋਰ ਮੇਰੀ ਰੋਟੀ।
ਚਲੋ ਆ ਦਾਦੀ ਨੂੰ ਦੇ ਓਏ ਰੋਟੀ, ਓਏ ਦਾਦੀ ਰੋਟੀ ਦੇ। ਚਲੋ ਆ ਬਾਕੀ ਕੁਛ ਨਹੀਂ ਹਾਲ ਇਹਨਾਂ ਦਾ।
ਕੁਛ ਨਹੀਂ ਹਾਲ ਤੁਹਾਡੇ। ਬਸ ਮੈਂ ਤੇਰੇ ਕੁੱਤੀ ਮਾਰੀ ਟੂਚੇ ਹੁਣ ਇਧਰੋਂ।
ਲਓ ਜੀ।
ਤੁਸੀਂ MAGGI ਜੇ ਹੁਣ ਬੋਲਿਆ ਹਟਾ ਕੇ ਇਹਨੂੰ ਸਕੰਜਵੀ ਨੂੰ
ਉਹ ਲਾ ਨੂੰ ਪੈ ਗਈਆਂ ਗਾਲਾਂ ਫੇਰ। ਸਕੰਜਵੀ ਢੱਕ। ਮੋਟੀ ਕਿੰਨੀ ਕੁ ਲਈ YIPPEE ਹੁਣ?
ਥੋੜੀ ਲਈ।
ਉਹ ਜ਼ਿਆਦਾ ਸਵਾਦ ਲੱਗਦੀ ਹੈ।
ਨਹੀਂ ਹੁਣ YIPPEE ਇੱਕ ਮਿੰਟ ਰੁਕ, ਹੁਣ YIPPEE ਸਵਾਦ ਲੱਗੂਗੀ ਹੈ?
ਮੈਗੀ ਲੈ ਕੇ
ਜੇ ਤੈਨੂੰ ਪਹਿਲਾਂ ਕਿਹਾ YIPPEE ਖਾ ਲਾ।
ਕੋਈ ਨਾ, ਉਹਨੇ ਮੇਰੀ MAGGI ਲੈ ਕੇ
ਲੋਕ ਰਹਿੰਦੇ ਆ ਸਾਨੂੰ ਤੁਰੇ ਫਿਰਦੇ ਦਿਖਦੇ ਹੁੰਦੇ ਆ ਸਾਡੇ।
ਖਾਣੀ ਹੁੰਦੀ ਹੁਣ? ਔਖੀ ਹੋਈ ਜਾਂਦੀ ਆ।
ਆ ਸਾਰੇ ਘਰ ਆ ਲੋਕ।
ਹੈਂ?
ਤੁਸੀਂ ਦੇਖੋ ਜਿਵੇਂ ਮੁੰਬਈ 'ਚ ਆਪਣੇ ਘਰ
ਤੂੰ ਕਿੱਦਾਂ?
ਮੈਨੂੰ ਦਿੱਤੀ ਨਹੀਂ ਸੀ।
ਤੂੰ ਖਾ ਲਈ ਕਿ ਨਹੀਂ?
ਉਹੋ ਜਿਹੇ ਲੋਕਾਂ ਦੇ ਘਰ ਆ
ਚਲੋ ਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਹੁਣ ਲੱਗੇ ਜੀ ਖਾਣ ਅੰਬ।
ਇਹ ਸਾਡਾ
ਮੋਟੀ ਨਾਸ਼ਪਤੀਆਂ ਵੀ ਬੱਬੂ ਕੁਛ ਵੀ ਲੈ ਕੇ ਆਇਆ ਤੇਰੇ ਲਈ।
ਡਿਸਟੈਂਸ ਤੇ ਹੈਗਾ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਬਹੁਤ ਤੇ ਅੰਦਰਲੇ ਪਾਸੇ ਜਿਹੜਾ ਸਾਡਾ ਹੋਟਲ ਆ।
ਚਲੋ ਮਿਲਦੇ ਆ, ਅੰਬ ਲੱਗੇ ਖਾਣ। ਇਹ ਚਿਰ ਬਾਅਦ ਮਿਲੇ ਆ ਅੰਬ, ਨਹੀਂ ਤਾਂ ਅੰਬ ਐਤਕੀ ਵਧੀਆ ਆਏ ਨਹੀਂ ਸੀ। ਆ ਮੈਨੂੰ ਅੰਬ ਮੈਂ ਲੈ ਕੇ ਆਇਆ, ਬਹੁਤ ਸੋਹਣੇ ਸੀਗੇ।
ਸਕੁਅਰ ਦੇ ਵਿੱਚ ਹੀ ਬਣਿਆ ਹੋਇਆ ਹੈ।
ਤੇ ਚਲੋ ਦੇਖਦੇ ਆ ਕੱਟ ਕੇ ਵੀ ਵਧੀਆ ਨਿਕਲਦੇ ਕਿ ਨਹੀਂ ਨਿਕਲਦੇ।
ਆਏ ਸੀ ਅਸੀਂ।
ਕੱਟ ਕੇ ਵੀ ਐਨ ਵਧੀਆ ਫਸਟ ਕਲਾਸ ਲੱਗਦੇ ਪਏ, ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੇ ਪਏ ਆ। ਕਿੱਦਾਂ ਦਾ ਆ?
ਸਾਰਿਆਂ ਦੀ ਇੱਕੋ ਹੀ।
ਸਵਾਦ ਆ?
ਇੱਥੋਂ ਰੋਡ ਕ੍ਰਾਸ ਕਰਨਾ।
ਹਾਂਜੀ, ਸਹੀ ਆ।
ਸਿੱਧਾ ਤਾਂ ਹੈ ਨਹੀਂ।
ਉਹੀ ਮੈਂ ਕਿਹਾ ਅੰਬ ਜਿੰਨੀ ਵਾਰੀ ਵੀ ਲਿਆਂਦੇ ਕੋਈ ਚੱਜ ਦੇ ਮਿਲੇ ਨਹੀਂ, ਐਤਕੀ ਮਿਲੇ ਪਹਿਲੀ ਵਾਰੀ ਮੈਂ ਅੰਬ।
ਜਲੰਧਰੋਂ ਲਿਆਂਦੇ ਸੀ ਉਹਨੂੰ ਸੋਹਣੇ।
ਉਹ ਸੋਹਣੇ ਸੀਗੇ, ਹਾਂ, ਜਿਹੜੇ ਜਲੰਧਰੋਂ ਲਿਆਂਦੇ ਸੀ ਆਪਾਂ।
ਮੈਂ ਟਿਊਸ਼ਨ ਤੋਂ ਆ ਗਈ ਹਾਂ ਤੇ ਮੰਮਾ ਬਣਾਉਣ ਲੱਗੇ ਆ।
ਮੰਮਾ ਨੂੰ ਕੀ ਸਿਫਾਰਿਸ਼ ਪਾਈ ਆ?
ਯਾਰ, ਮੈਂ ਨਾਰਮਲ ਫ੍ਰੈਂਚ ਫਰਾਈਜ਼ ਦੀ ਸਿਫਾਰਿਸ਼ ਪਾਈ ਸੀ।
ਯਾਰ ਉਹ ਸਵਾਦ ਨਹੀਂ ਲੱਗਦਾ, ਉਹਨਾਂ ਟਾਈਮ ਬਹੁਤ ਲੱਗਦਾ। ਜਿਹੜੇ ਏਦਾਂ ਬਣਾਓ ਇਹਨਾਂ ਨੂੰ ਘੱਟ ਟਾਈਮ ਲੱਗਦਾ ਆ।
ਹਾਂ ਯਾਰ।
ਉਹਨਾਂ ਨੂੰ ਟਾਈਮ ਬਹੁਤ ਲੱਗਦਾ ਆ।
ਮੰਮਾ ਅੱਲਾ ਲੋਤ ਵਾਲੇ ਬਣਾਉਣ ਲੱਗੇ ਆ, ਅੱਲਾ ਲੋਤ ਵਾਲੇ।
ਹਾਂ।
ਤੇ ਪਾਪਾ ਕਿੱਥੇ ਚੱਲੇ?
ਫ੍ਰੈਂਚ ਫਰਾਈ।
ਮੈਂ ਚੱਲਾਂ ਆਲਾ ਰੋਟ ਲੈਣ।
ਪਾਪਾ ਗੱਲ ਕਹਾਂ ਤੇ ਲੈਣ ਦੇ, ਛੱਡੋ ਪਰੇ।
ਕੋਕ ਕਹਿੰਦੀ ਆ।
ਕੋਕ।
ਨਹੀਂ, ਤੂੰ ਵੀ ਦੇ ਲਓ।
Thank you ਪਾਪਾ।
ਮੈਂ ਤੁਹਾਨੂੰ ਕਿਹਾ।
ਚਲੋ ਹੁਣ ਬਣਾ ਲਓ ਫ੍ਰੈਂਚ ਫਰਾਈਜ਼।
ਆਪਾਂ ਤਾਂ ਚਾਹ ਭਾਵੇਂ ਪੀ ਲਈਏ।
ਤੇ ਨਾਲ ਆਪਾਂ ਪੀਵਾਂਗੇ ਕੋਕ।
ਬੋਤਲ ਵੀ ਪਈ ਆ ਫਰਿੱਜ ਉਹ ਅੰਦਰ।
ਵੱਡੀ ਕਾ ਤੋਂ ਖੋਲਣੀ ਹੈ ਯਾਰ?
ਕੀ ਲਿਆ ਕੇ ਦਵਾਂ?
ਪਹਿਲਾਂ ਤਾਂ ਅਰਾਰੋਟ ਲਿਆ ਕੇ ਦਵੋ।
ਪੈਪਸੀ।
ਹੈ, ਇਹਨੂੰ ਪੈਪਸੀ ਲਿਆ ਦਿਓ। ਆਪਾਂ ਆਪਣੀ ਬੋਤਲ ਲਾ ਲੈਂਦੇ ਆ।
20 ਵਾਲੀ ਪੈਪਸੀ। ਹੀ ਹੀ ਹੀ, ਲਿਮਕਾ ਦੀ।
ਕੋਕ ਦੀ ਪਈ ਆ ਬੋਤਲ ਫਰਿੱਜ।
ਕੋਕ ਦੀ ਪਈ ਹੈ ਤੇ ਫਿਰ ਮੈਂ ਵੀ ਆਪ ਉਹ 'ਚ ਪੀ ਲੂੰਗੀ।
ਯਾਰ, ਉਹ ਠੰਡੀ ਨਹੀਂ ਹੈਗੀ, ਫਰਿੱਜ 'ਚ ਲਾਈ ਨਹੀਂ, ਲਾਉਣੀ ਆ ਧੋ ਕੇ ਫਰਿੱਜ।
ਤੁਸੀਂ ਵੀ ਤਾਂ ਪੀਣੀ ਹੈ, ਮੈਂ ਵੀ ਉਹ 'ਚ ਪੀ ਲੂੰਗੀ। ਚਲ ਆਪਾਂ ਤੁਸੀਂ ਲੈ ਆਈਓ, ਕੋਈ ਨਾ। ਮੈਂ ਕਹਿੰਦੀ ਲੈ ਆਓ।
ਮੈਨੂੰ ਚੇਤਾ ਭੁੱਲ ਗਿਆ, ਮੈਂ ਭਾਵੇਂ ਲਾਈ ਦਈਏ, ਕੋਈ ਆਈ ਜਾਂਦਾ ਆ ਹਨਾ, ਯਾਦ ਹੀ ਨਹੀਂ।
ਲਿਮਕਾ ਦੀ ਵੀ ਪਈ ਹੈ ਨਾ।
ਲਿਮਕਾ ਤਾਂ ਲਾਤੀ ਸੀ ਉਦਣ, ਬੋਤਲ ਕੱਢ
ਪੀ ਲਈ ਸੀ ਉਦਣ। ਚਲੋ ਕੱਟੋ ਫਿਰ। ਥੱਕ ਗਏ।
ਹੋਰ ਕੀ ਕੱਟ।
ਮੈਨੂੰ ਨਾ ਆਦਤ ਹੋ ਗਈ ਹੈ ਇੱਥੋਂ ਬਣਾਉਣ ਦੀ ਵੀਡੀਓ।
ਕਿੱਦਾਂ?
ਆਦਤ ਹੋ ਗਈ ਹੈ, ਇੱਥੋਂ ਸ਼ੁਰੂ ਕਰਦੀ ਆ ਵੀਡੀਓ ਹਮੇਸ਼ਾ।
ਆਹੋ।
ਕਲੌਕ ਤੋਂ।
ਕੰਮ ਕੁਮ ਟਿਊਸ਼ਨ ਸਕੂਲ ਦਾ ਹੈਗਾ ਕੋਈ ਕਰਨ ਵਾਲਾ ਤੇਰਾ?
ਨਾ, ਕੰਮ ਕੁਮ ਮੈਡਮ ਆ ਪਤਾ ਕੀ ਕਰਦੀਆਂ, ਮਾਰਕ ਮੁੱਕ ਕਰਾ ਦਿੰਦੀਆਂ ਕੁਐਸਚਨਸ, ਫਿਰ ਟਾਈਮ ਦੇ ਦਿੰਦੀਆਂ ਕਲਾਸ 'ਚ ਲਿਖਣ ਨੂੰ।
ਕੀ ਕਰ ਦਿੰਦੀਆਂ ਆ?
ਕੁਐਸਚਨ ਬੁੱਕ ਤੇ ਮਾਰਕ ਕਰਵਾ ਦਿੰਦੇ ਆ।
ਅੱਛਾ।
ਤੇ ਕਲਾਸ 'ਚ ਲਿਖਣ ਨੂੰ ਕਹਿ ਦਿੰਦੇ ਆ।
ਅੱਛਾ ਅੱਛਾ, ਤੇ ਹੁਣ ਇਹਦਾ ਮਤਲਬ ਕੋਈ ਕੰਮ ਕੁਮ ਘਰ ਕਰਨ ਵਾਲਾ ਕੋਈ ਹੈਗਾ ਤਾਂ ਆਪਣਾ ਕਰ ਲਓ ਸਕੂਲ ਦਾ ਆਪਣਾ।
ਟੈਸਟ ਸੀਗਾ, ਉਹ ਮੈਂ ਲਰਨ ਕਰ ਲਿਆ ਟਿਊਸ਼ਨ ਤੇ।
ਹਾਂ।
ਤੇ ਮੈਂ ਟਿਊਸ਼ਨ ਤੇ ਸਾਇੰਸ ਵੀ ਕਰ ਲਈ ਆ।
ਤੇ ਆਹ ਦੇਖੋ, ਇੱਧਰ ਆਲੂ ਹੋ ਗਏ ਆ ਕੱਟ, ਕੱਟ ਹੋ ਗਏ ਆਲੂ।
ਕੱਟ ਹੋ ਗਏ, ਬਸ ਹੁਣ ਇਹਨੂੰ ਧੋ ਕੇ ਰੱਖ ਦੇਵਾਂ, ਫਿਰ ਮੈਂ ਬਣਾਉਂਦੀ ਆ, ਫਿਰ ਤੁਸੀਂ ਤੂੰ ਖਾਈਂ। ਪਾਪਾ ਨੇ ਵੀ ਆ ਜਾਣਾ, ਪਾਪਾ ਗਏ ਆ ਦੁਕਾਨ ਤੇ।
ਚਲੋ ਬਣਾਓ, ਬਣਾਓ ਫਿਰ।
ਹਾਂ।
ਇਹ ਕੱਪੜੇ ਤਹਿ ਲਾਣ ਡੇ ਤੇ ਮੰਮਾ ਅੰਦਰ ਆ। ਕਿੱਦਾਂ ਮੰਮੀ, ਬਣ ਗਏ ਫੇਰ?
ਹਾਂ ਪੁੱਤਰ।
ਬਣ ਗਏ?
ਬਸ ਲੱਗੀ ਪਾਣ ਵਿੱਚ।
ਮੰਮੀ ਲੱਗੇ ਨੇ ਤੇਲ ਚ ਪਾਣ।
ਚੁੱਭੀਆਂ ਦਵਾਂ ਤੇਲ।
ਬੜੀ ਭੁੱਖ ਲੱਗੀ ਹੋਈ ਹੈ, ਖਾਣੇ ਆ। ਇੱਥੇ ਤਾਂ ਆਪਾਂ
ਭੁੱਖ ਲੱਗਦੀ ਕਦੋਂ ਤੁਹਾਨੂੰ?
ਉਦਾਂ ਕਹਿੰਦੀ ਆਪਾਂ ਇੱਥੇ ਤਾਂ ਐਕਸਪਰਟ ਹੋ ਗਏ ਆ।
ਪਰੇ ਹੋ ਜਾ, ਰੱਖ ਦੇ।
ਆਹ ਤਾਂ ਮੰਮੀ ਬਹੁਤ ਸਵਾਦ ਬਣਾ ਲੈਂਦੀ ਆ, ਹਨਾ? ਹਲਵਾਈਆਂ ਨੂੰ ਫੇਲ ਕਰ ਦਿੱਤਾ। ਉਹਨਾਂ ਨੇ ਕੀ ਪਤਾ ਕਿੱਦਾਂ ਦੇ ਬਣਾਏ ਹੁੰਦੇ, ਆਪਣੇ ਹੈਗੇ ਤਾਂ ਐਟਲੀਸਟ ਕਲੀਨ ਹੈ ਨਾ, ਹਨਾ?
ਸਾਫ ਸੁਥਰੇ ਆ ਨਾ।
ਨਾਲੇ ਵਧੀਆ ਹਾਈਜੀਨਿਕ। ਹਾਂ, ਛਿੱਟਾ ਜਿਹਾ ਪਿਆ।
ਪਰੇ ਹੋ ਜਾ ਨਾ ਤੂੰ, ਵਿੱਚ ਹੀ ਰਹਿਣਾ ਨਾ, ਮੈਂ ਤਾਂ ਕੱਢ ਦੇ।
ਓਕੇ, ਚਲੋ ਬਣਾ ਲਓ ਫਿਰ। ਪਾਪਾ।
ਹਾਂਜੀ।
ਪਾਪਾ ਹਾਏ, ਮੈਂ ਨਾਲ ਹੀ ਆ ਕਿ ਪਾਪਾ। ਮੈਂ ਬਣ ਗਏ?
ਚੱਕੋ ਆਪਣੀਆਂ ਪਲੇਟਾਂ, ਬਣ ਗਏ।
ਵਾਓ ਪਾਪਾ, ਬਣ ਗਏ। ਇਮਲੀ ਚਟਨੀ ਨਾਲ ਖਾਂਦੇ ਆ।
ਕੱਢੋ ਇਮਲੀ ਚਟਨੀ।
ਆਹਾ।
ਤੁਹਾਨੂੰ ਕੱਢਣੀ।
ਬਣਾ ਲੈਂਦੇ ਇੱਕ ਵਾਰੀ ਬੋਲੋ ਸਾਰੇ।
ਸਾਰੇ ਇਕੱਠੇ? ਯਾਰ ਨਹੀਂ, ਗਰਮ ਗਰਮ ਮਜ਼ਾ ਆਊਗਾ। ਆਹੋ, ਖਾਂਦੇ ਆ ਹੁਣੇ। ਆਹ ਸਾਡੀਆਂ ਚਾਰ ਕੁ ਭਿੰਡੀਆਂ ਹੋਰ ਉੱਗੀਆਂ ਸਾਡੇ ਇੱਥੇ ਕੋਠੇ ਤੇ।
ਬੱਲੂ, ਇੱਧਰ ਦਿਖਾ ਮਾੜੀ ਜਿਹੀ, ਦੇਖ ਮੈਂ ਇਮਲੀ ਦੀ ਸੌਸ ਬਣਾ ਕੇ ਰੱਖੀ ਇੱਧਰ।
ਦਿਖਾਨੀ, ਦਿਖਾਨੀ।
ਬਣਾ ਕੇ ਰੱਖੀ ਹੈ।
ਮੰਮੀ ਨੇ ਇੰਨੀ ਇਮਲੀ ਸੌਸ ਬਣਾ ਰੱਖੀ ਆ ਘਰੇ, ਬਹੁਤ ਸਵਾਦ ਬਣਦੀ ਆ ਹਨਾ। ਹੁਣ ਇਹ ਚ ਪਾਓਗੇ ਮੰਮਾ ਇਹਨੂੰ ਤੇ ਆਪਾਂ ਖਾਵਾਂਗੇ। ਬਣ ਗਏ ਫਾਈਨਲੀ ਫ੍ਰੈਂਚ ਫਰਾਈਜ਼। ਫ੍ਰੈਂਚ ਫਰਾਈਜ਼ ਨਹੀਂ, ਆਲੂ ਫਿੰਗਰ, ਹਨਾ?
ਹਾਂ, ਆਲੂ, ਆਲੂ।
ਪਲੇਟ ਕੱਢ।
ਸਾਨੂੰ ਹਮੇਸ਼ਾ ਹੀ ਹੈ ਨਾ ਤਾਂ ਹੋ ਜਾਂਦੀ ਹੈ।
ਕਨਫਿਊਜ਼ਨ ਹੋ ਜਾਂਦੀ ਹੈ। ਆਹ ਲਓ ਪਲੇਟ, ਹੁਣ ਇਹ ਚ ਪਾ ਦੋ ਫ੍ਰੈਂਚ ਫਰਾਈਜ਼।
ਹਾਂਜੀ, ਮੈਂ ਕਿਹਾ ਸੀ ਥੋੜਾ ਸਬਰ ਕਰ ਲਓ, ਇਕੱਠੇ ਖਾਣੇ ਸਾਰੇ ਜਣੇ। ਹੈਂ?
ਆਹ ਥੋੜਾ ਥੋੜੀ ਹੁੰਦਾ ਹੈ।
ਤੇਰੇ ਕੋਲ ਸਬਰ ਨਹੀਂ ਹੁੰਦਾ, ਹਨਾ?
ਟੀਵੀ ਦੇਖਦੇ ਆ।
ਟੀਵੀ ਦੇਖਣਾ। ਤਾਰਕ ਮਹਿਤਾ ਯਾਰ, ਕੁਝ ਹੋਰ ਦੇਖ, ਤਾਰਕ ਮਹਿਤਾ ਜਦੋਂ ਦੇਖੋ।
ਰਿਮੋਟ ਵਲੌਗਸ।
ਬਸ ਆਹ ਦੋ ਹੀ ਆ ਤੇਰੇ ਕੋਲ, ਤਾਰਕ ਮਹਿਤਾ ਤੇ ਰਿਮੋਟ ਵਲੌਗ। ਚੱਲ ਕਰਤਾ ਹੁਣ। ਹਾਂਜੀ।
ਮੈਂ ਕਿ ਹਲੇ ਹੋ ਜਾਣ।
ਬਣਾ ਲਾ ਥੋੜੇ ਜਿਹੇ।
ਥੋੜੇ ਜਿਹੇ ਬਣਾ।
ਥੋੜੇ ਜਿਹੇ ਮੁੱਕ ਜਾਂਦੇ, ਨਾਲੇ ਕੋਕ ਠੰਡੀ ਹੋ ਜਾਵੇ ਜਰਾ, ਫਰਿੱਜ 'ਚ ਰੱਖੀ ਹੋਈ ਆ। ਉਹ ਮੇਰਾ ਠੰਡੀ ਹੋਣੀ ਨਹੀਂ ਗੀ, ਬਰਫ਼ ਪਾਉਣੀ ਪੈਣੀ ਆ।
ਪਾ ਲਓ।
ਹਾਂ, ਜਾਂ ਤਾਂ ਬਰਫ਼ ਪਾਉਣੀ ਪੈਣੀ ਆ ਜਾਂ ਨਵੀਂ ਲਿਆਉਣੀ ਪੈਣੀ ਆ।
ਫਿਰ ਨਵੀਂ ਲਿਆ।
ਠੰਡੀ ਨਹੀਂ ਹੋਣੀ।
ਠੰਡੀ ਗਰਮ ਪੀਣ ਦਾ ਫਾਇਦਾ ਹੁੰਦਾ।
ਗਰਮ ਨਾਲ ਮਜ਼ਾ ਨਹੀਂ ਆਉਂਦਾ।
ਲਿਆ ਉਹ।
ਚੱਲ ਦੇਖਦਾ, ਜੇ ਤਾਂ ਠੰਡੀ ਮਿਲੀ ਫਿਰ ਉਹਨਾਂ ਕੋਲ ਵੀ ਚੰਗੀ। ਫੇਰ ਲੈ, ਇਹਦੇ ਕੋਲ ਲਿਆਂਦਾ ਨਵੀਂ ਦੁਕਾਨ ਵਾਲੇ ਕੋਲ, ਇਹਦੇ ਕੋਲ ਮਿਲ ਜਾਂਦੀ ਠੰਡੀ। ਚੱਲ ਲੈ ਕੇ ਆਇਆ ਮੈਂ।
ਪੱਲੂ, ਮੈਂ ਲੈ ਕੇ ਆਨਾ ਕੋਕ, ਜਿਹੜੀ ਆਪਾਂ ਫਰਿੱਜ ਚ ਲਾਈ, ਠੰਡੀ ਹੋਣੀ ਨਹੀਂ ਏਡੀ ਛੇਤੀ। ਉਹਨੂੰ ਪਈ ਰਹਿਣ ਦੇ ਉਹਦੇ ਵਿੱਚੇ ਉਦਾਂ।
ਮੈਂ ਫ੍ਰੈਂਚ ਫਰਾਈਜ਼ ਖਾਂਦੀ ਪਈ ਸੀ ਤੇ ਪਾਪਾ ਆ ਗਏ ਆ।
ਜਿਹੜੀ ਆਪਣੀ ਰੱਖੀ ਫਰਿੱਜ 'ਚ, ਉਹ ਤਾਂ ਠੰਡੀ ਹੋਈ ਨਹੀਂ ਆ, ਚਿਲਡ ਲੈ ਕੇ ਆਇਆ ਇੱਕਦਮ।
ਚਲੋ ਆਈ ਖੋਲੋ ਦੇ ਦੋ।
ਤੈਨੂੰ ਦੇਣ ਲੱਗਾ ਪਹਿਲਾਂ।
ਨਾ, मेरे खत्म हो गया, और मंगा दो। कैसी है? कुक तो अच्छी होती है। अभी तो ਫੜ नहीं हो रहा, ਮੇਰੇ ਹੱਥ ਗੰਦੇ ਆ।
ਚੱਲ ਬਸ ਕਰ। ਕਿੱਦਾਂ ਦੇ ਬਣੇ ਜੀ? ਲਓ ਜੀ, ਅਸੀਂ ਕੋਕ ਲਾਲ ਮੇਰੇ ਵੀ ਪਏ ਆ, ਉਹ ਵੀ ਖਾਂਦੀ ਪਈ ਆ ਤੇ ਇੱਧਰ ਹਜੇ ਹੋਰ ਬਣਦੇ ਪਏ ਆ। ਤੁਸੀਂ ਵੀ ਮੈਂ ਕਹਿੰਦਾ ਨਾਲ ਆ ਜਾਂਦੇ ਯਾਰ, ਖਾ ਲੈਂਦੇ।
ਇੰਨੇ ਕੇ ਬਣਾ ਕੇ ਆ, ਹਰਮਨ ਜਦੋਂ ਆਊਗਾ ਉਹਨੂੰ ਉਦੋਂ ਬਣਾ ਦਾਂਗੇ, ਨਹੀਂ ਤਾਂ ਉਹ ਹੋ ਜਾਣੇ ਸੌਗੀ।
ਆਹੋ, ਇੰਨੇ ਕੱਢ ਲਾ, ਹਾਂ, ਸੋਗੀ ਜਿਹੇ ਹੋ ਜਾਣੇ ਫਿਰ। ਹਰਮਨ ਦੇ ਆਏ ਤੇ ਹਰਮਨ ਨੂੰ ਬਣਾ ਦੀ ਨਾ। ਚਲੋ ਆ ਜਿਓ ਫੇਰ। ਹਾਂਜੀ ਭੈਣ ਜੀ, ਕਿੱਦਾਂ ਦੇ ਬਣੇ? ਕਿੱਦਾਂ ਦੇ ਲੱਗੇ? ਐਪੀਸੋਡ ਹੀ ਲੱਭੀ ਆ ਤੂੰ, ਇਹ ਨਾ ਦੱਸੀ ਟੇਸਟ ਕਿੱਦਾਂ ਦਾ ਸੀਗਾ। ਲਓ ਜੀ, ਅਸੀਂ ਖਾ ਪੀ ਕੇ ਹੋ ਗਏ ਵਿਹਲੇ ਸਾਰੇ ਜਣੇ ਤੇ ਹੁਣ ਇਹ ਲੱਗੀ ਖਾਣ। ਕਿੱਦਾਂ ਦਾ ਲੱਗ ਰਿਹਾ ਜੀ ਟੇਸਟ? ਹੈਂ?
ਮੈਂ ਤਾਂ ਬਣਾਏ ਆ।
ਤੇ ਹਰਮਨ ਦੇ ਰਹਿ ਗਏ ਬਸ, ਉਹਦੇ ਹੁਣ ਬਾਅਦ ਚੋਂ।
ਬਣਾ ਦੂੰਗੀ।
ਹਾਂ, ਉਹ ਦੁਬਾਰਾ ਬਣਾਵਾਂਗੇ ਨਾ। ਤੇ ਆਹ ਦੇਖੋ ਜੀ, ਅਸੀਂ ਮਨਾ ਕਰਨ ਦੇ ਬਾਵਜੂਦ ਵੀ ਫੇਰ ਲਾ ਲਿਆ ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਮੈਂ ਕਿਹਾ ਜੀ ਕੁਝ ਹੋਰ ਲਾ ਲਾ, ਤੇ ਨਹੀਂ ਮੰਨੀ। ਚਲੋ ਠੀਕ ਹੈ ਜੀ।
ਪੈਰੀ ਪੈਰੀ ਮਸਾਲਾ ਲਾ ਕੇ।
ਅੱਛਾ, ਪੈਰੀ ਪੈਰੀ ਲਾ ਕੇ ਮਸਾਲਾ। ਮਿਰਚ ਲਾ ਦੀ ਇਹ ਚ। ਆ ਵੀ ਆ ਗਿਆ ਜੀ ਹਰਮਨ ਵੀ।
ਬਣਾ ਕੇ ਦਿੱਤੇ।
ਇਹਨੂੰ ਹੁਣ ਬਣਾ ਕੇ ਦਿੱਤੇ ਨਾਲ ਥਮਸ ਅਪ। ਕਿੱਦਾਂ ਦੇ ਲੱਗੇ? ਕਿੱਦਾਂ ਦੇ ਲੱਗੇ?
ਬਹੁਤ ਸਵਾਦ।
ਤੂੰ ਪੈਰੀ ਪੈਰੀ ਮਸਾਲਾ ਪਾ ਲਿਆ ਉੱਪਰ, ਹੈ?
ਉਦਾਂ ਹੀ ਮੈਂ ਕਿਹਾ ਵਧੀਆ ਲੱਗਦਾ।
ਹਾਂ, ਪਰ ਤੈਨੂੰ ਚੇਤਾ ਨਹੀਂ ਆਇਆ ਪੈਰੀ ਪੈਰੀ ਦਾ?
ਇਹ ਦੂਜੇ ਤੇ ਪਾਉਂਦੀ ਹੁੰਦੀ ਪੈਰੀ ਪੈਰੀ ਮਸਾਲਾ। ਨਹੀਂ, ਉਹ ਜਿਹੜੇ ਸਿੰਪਲ ਆਲੂ ਨਹੀਂ ਹੁੰਦੇ ਫਰਾਈ।
ਆਹੋ।
ਯਾਰ ਮਾਰ ਨਹੀਂ ਆਈ, ਮਾਰ। ਜਦੋਂ ਮੈਂ
ਨਹੀਂ ਨਹੀਂ, ਤੂੰ ਬਿਨਾਂ ਗੱਲੋਂ ਮਾਰਿਆ ਹੁਣ ਤੂੰ ਫੇਰ ਉਹਦੇ।
ਮੇਰੇ ਵਾਲੇ ਕੀ ਹੱਸਦਾ?
ਨਾ ਹੱਸਦਾ ਫੇਰ ਕਿਉਂਕਿ ਹੱਸਣ ਲਈ ਕੋਈ ਮਾੜੀ ਗੱਲ ਆ? ਛੱਡ ਦੇ ਨਾ ਹੁਣ ਕੁਰਸੀ ਨੂੰ। ਹੁਣ ਜੇ ਮੂੰਹ ਪਰੇ ਨੂੰ ਕੀਤਾ ਤੂੰ ਤਾਂ ਵੀ ਛੱਡਦੀ ਹੈਗੀ।
ਅੱਗੇ ਪੈ ਗਿਆ ਮੇਰੇ।
ਤੇ ਤੂੰ ਪਰੇ ਹੋ ਕੇ ਬਹਿ ਕੇ ਦੇਖ ਨਾ।
ਲੰਮੀ ਬਹਿ ਕੇ ਦੇਖ ਨਾ। ਕੀ ਐ?
ਬਸ ਲੜਦੇ ਹੀ ਰਹਿੰਦੀ ਏ, ਲੜਦੇ ਹੀ ਰਹਿੰਦੇ ਦੋਨੋਂ ਜਣੇ, ਚਿਜੜੀ ਛੇੜ ਹੀ ਦਿੰਦੇ ਆ। ਜੇ ਉਹ ਨਾ ਬੋਲੇ ਤਾਂ ਉਹ ਕਰ ਦਿੰਦਾ ਇਹ ਕੰਮ ਖਰਾਬ। ਲਾ ਆਪਣਾ ਤਾਰਕ ਮਹਿਤਾ ਦੇਖੀਏ ਹੁਣ, ਚੱਲ।
ਮੈਂ ਆਪਣਾ ਫੋਨ ਬੰਦ ਕੀਤਾ ਲਾ।
ਆ ਲਓ ਜੀ, ਟਾਈਮ ਹੋ ਗਿਆ 10:30 ਤੇ ਘਰ ਆ ਗਏ ਮੁੰਡੇ ਹਰਮਨ ਨੂੰ ਮਿਲਣ ਤੇ ਅਸੀਂ ਹੋ ਗਏ ਲੇਟ। ਕੁੜੀ ਸਾਡੀ ਸੋ ਗਈ ਆ ਤੇ ਅਸੀਂ ਹਜੇ ਰੋਟੀ ਖਾਣੀ ਆ।
ਅਸੀਂ ਰੋਟੀ
ਹੁਣ ਬਣਾਓ ਰੋਟੀ, ਲੇਟ ਬਹੁਤ ਹੋ ਗਏ ਆ। ਹਜੇ ਹਰਮਨ ਗਿਆ ਆ ਉਹਨਾਂ ਨੂੰ ਛੱਡਣ ਘਰ, ਛੱਡ ਕੇ ਆਊਗਾ ਫਿਰ ਪਤਾ ਨਹੀਂ ਦੇਖੋ ਉਹਨੇ ਖਾਣੀ ਕਿ ਨਹੀਂ ਖਾਣੀ, ਪਰ
ਵਿਚਾਰੀ ਬਾਜਾਂ ਮਾਰਦੀ ਸੀ, ਮੰਮਾ ਆ ਜਾਓ, ਮੰਮਾ ਆ ਜਾਓ।
ਚਲੋ ਤੁਸੀਂ ਇਦਾਂ ਕਰੋ, ਇੱਕ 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 ਰੋਟੀ ਲਾ ਲਓ ਹੁਣ, ਥੋੜੀ ਖਾਣੀ, ਜ਼ਿਆਦਾ ਨਹੀਂ ਖਾਣੀ ਹੈਗੀ।
ਚੱਲ ਆਂਦੀ ਆ।
ਤੇ ਮੰਮੀ ਹੁਣ ਮੇਰੇ ਖਿਆਲ 'ਚ ਅੰਦਰ ਰਸੋਈ 'ਚ ਕਰਦੇ ਪਏ ਕੰਮ। ਹੋ ਗਿਆ? ਹਾਂਜੀ।
ਹੁਣ ਤੁਸੀਂ ਅੱਧੇ ਪਚੱਧੇ ਸੁੱਤੇ ਹੋਣਾ ਸੀਗਾ।
ਆਹੋ, 10:30 ਦਾ।
ਅਸੀਂ ਤਾਂ ਸੌਂਦੇ ਉਦਾਂ 11, ਸਾਢੇ
ਨਹੀਂ ਚਲੋ, ਆਪਾਂ ਤਾਂ ਮੰਮੀ ਨੇ ਤਾਂ ਸੋ ਜਾਣਾ ਸੀ ਨਾ ਹੁਣ ਤੱਕ, ਤੇ ਉਹਦੇ ਕਰਕੇ ਹੋ ਗਏ ਅਸੀਂ ਲੇਟ। ਤੇ ਚਲੋ ਹੁਣ
ਜਿੰਨੇ ਵਜੇ ਮਰਜੀ, 5:30 ਮੇਰਾ ਤਾਂ ਅਲਾਰਮ ਵੱਜਦਾ, ਮੈਨੂੰ ਤਾਂ ਉੱਠਣਾ ਪੈਂਦਾ ਕਿਉਂਕਿ ਪਹਿਲਾਂ ਕਹਿੰਦੇ ਜਾਣਾ ਹੁੰਦਾ ਆ ਨਾ।
ਉਹ ਤਾਂ ਉੱਠਣਾ ਹੀ ਪੈਣਾ ਉਸੇ ਟਾਈਮ।
ਵਿਚਾਰੀ ਇਹ ਵੀ 6:15 ਉੱਠ ਜਾਂਦੀ ਆ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਬਣਾਓ ਫਿਰ, ਖਾਂਦੇ ਆ।
7 ਵਜੇ ਰੈਡੀ ਹੋ ਜਾਂਦੀ।
ਇੱਕ ਇੱਕ ਲਾ ਲਓ ਰੋਟੀ, ਇੱਕ ਇੱਕ ਪਰੌਂਠੀ ਲਾ ਲਓ, ਇੱਕ ਇੱਕ ਅਰਬੀ ਦੇ ਨਾਲ।
ਆ ਸਾਡੀ ਕੁੜੀ ਦਾ ਪਲਾਂਟ, ਸਵੇਰੇ ਸਕੂਲੋਂ ਆਇਆ ਮੈਸੇਜ ਕਿ ਇੱਕ ਇੱਕ ਪਲਾਂਟ ਲੈ ਕੇ ਜਾਣਾ ਜੀ। ਆ ਸਪੈਸ਼ਲ ਫਿਰ ਉੱਪਰੋਂ ਲੈ ਕੇ ਆਏ ਆ। ਇਹ ਕਾਹਦਾ ਆ?
ਕਿੰਨੂ ਦਾ ਬੂਟਾ।
ਕਿੰਨੂਆਂ ਦਾ ਬੂਟਾ। ਤੇ ਉਹ ਚੋਂ ਪੱਟ ਕੇ ਫਿਰ ਅਸੀਂ ਇਹਦੇ ਵਿੱਚ ਲਾਇਆ ਆ, ਬੋਤਲ ਵੱਢ ਕੇ, ਬੋਤਲ ਵੱਢ ਕੇ ਇਹ 'ਚ ਲਾਇਆ ਤੇ ਚਲੋ ਮੈਂ ਕਿਹਾ ਵੀ ਸਵੇਰੇ ਸਕੂਲੇ ਲੈ ਜਿਓ।
ਇਹ ਅਸੀਂ ਇਹ ਸਕੂਲੇ ਲੈ ਕੇ ਜਾਊਂਗੀ ਸਵੇਰੇ।
ਹਾਂ, ਦਿਨੇ ਉਹਨੇ ਦੱਸਿਆ ਨਹੀਂ ਨਾ, ਜੇ ਦਿਨੇ ਦੱਸ ਦਿੰਦੀ ਨਾ ਤੇ ਆਪਾਂ।
ਦਿਨੇ ਮੈਂ ਕਿਹਾ ਪਤਾ ਨਹੀਂ ਸੀ ਉਹਨੂੰ ਯਾਦ ਨਹੀਂ ਰਿਹਾ।
ਹਾਂ, ਦਿਨੇ ਦੱਸਿਆ ਨਹੀਂ ਉਹਨੇ ਪਹਿਲਾਂ। ਇੱਕ ਤਾਂ ਯਾਰ ਇਹਦਾ ਕੈਮਰਾ ਬੜਾ ਗੰਦਾ ਕੀਤਾ ਹੋਇਆ ਇਹਨੇ, ਸਾਫ਼ ਕਰਾਂ ਪਹਿਲਾਂ ਮੈਂ। ਹਾਂ, ਤੇ ਚਲੋ
ਮੈਂ ਚੱਕਾਂ ਸਮਾਨ ਉਹਦੇ ਉੱਤੋਂ ਇਹਦਾ। ਉਦਾਂ ਤਾਂ ਇਕੱਠਾ ਕਰ ਦਿੱਤਾ ਮੰਮੀ ਉਹਨੇ।
ਸਮਾਨ ਤਾਂ ਉਹਨੇ ਆਪਣਾ ਜ਼ਿਆਦਾ ਚੱਕ ਕੇ ਚੱਕ ਲਿਆ।
ਚੱਕ ਕੇ
ਹਾਂ, ਟੀਵੀ ਵੀ ਬੰਦ ਕਰਦਾ ਆ।
ਉਧਰ ਰੱਖਾਂ ਨਾ ਸਵੇਰੇ ਜਾ ਕੇ ਅੰਦਰ ਵੀ ਕੱਢਿਆ ਦੇਖੋ ਤਾਂ ਨਾ
ਹੋਰ ਹੋਰ ਵਿਚਾਰੀ ਅੱਜ ਦੇ ਸੋ ਗਈ ਅੱਜ ਹੀ। ਹਾਂ, ਚਲੋ ਕਰੋ ਤੁਸੀਂ ਆਪਣਾ ਬਿਸਤਰਾ ਵਿਹਲਾ।
ਕਿਆ ਕਰਦੀ ਆ।
ਹਾਂ
ਦੋ ਰੋਟੀਆਂ ਦਾ ਆਟਾ ਕੁੜੀ ਦੇ ਰੱਖ ਕੇ
ਹਾਂ, ਸਵੇਰ ਜੋਗਾ।
ਸਵੇਰੇ, ਹਾਂ, ਉਹਨੂੰ ਰੋਟੀ ਪਾਣੀ ਸਕੂਲੇ ਨਾ ਮੈਂ ਸਵੇਰੇ ਗੁੰਨੂੰਗੀ ਫਿਰ ਮੈਂ।
ਠੀਕ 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 ਠੀਕ। ਮੈਂ ਤਾਂ ਹੀ ਹੁਣ ਮੈਂ ਕਿਹਾ ਯਾਰ ਅੱਜ ਉਹਨਾਂ ਦੇ ਆ ਘੰਟਾ ਡੇਢ ਘੰਟਾ ਬਹਿ ਗਏ ਆ ਨਾ ਉਹ ਆ ਕੇ, ਉਹ ਘੰਟਾ ਡੇਢ ਘੰਟਾ ਬੈਠਾ ਨਾ ਫਿਰ।
ਹਾਂ,
ਚਲੋ ਕੋਈ ਗੱਲ ਨਹੀਂ।
ਇੱਕ ਪਰੌਂਠੀ ਲਾ ਦਿੱਤੀ ਆ ਮੈਂ।
ਲਓ ਜੀ, ਤੇ ਪਰੌਂਠੀ ਆਪਣੇ ਲਈ ਤੂੰ
ਨਹੀਂ, ਅਸੀਂ ਮੈਂ ਤੇ ਮੰਮੀ ਨੇ ਇੱਕ ਇੱਕ ਫੁਲਕਾ ਬਸ।
ਫੁਲਕਾ ਖਾਣਾ ਹੈ ਕਿ ਤੁਸੀਂ? ਤੂੰ ਮੈਨੂੰ ਵੀ ਫੁਲਕਾ ਲਾ ਦੇਣਾ, ਮੈਂ ਤਾਂ ਉਦਾਂ ਹੀ ਕਹੀ ਪਰੌਂਠੀ ਲਾ ਦੀ।
ਹਾਂ, ਦੋ ਦੋ ਨਾ ਹਰਮਨ ਨੇ ਖਾਣੀ ਨਹੀਂ, ਉਹਨੇ ਸ਼ਾਮੀ ਉਹ ਖਾ ਲਏ ਆ।
ਉਹ ਹਰਮਨ ਨੂੰ ਫੋਨ ਕਰਕੇ ਪੁੱਛਾਂ।
ਉਹ ਮੈਨੂੰ ਲੱਗਦਾ ਨਹੀਂ ਖਾਣੀ ਤਾਂ ਪੁੱਛ ਲਓ, ਪਰ ਉਹਨੇ ਖਾਣੀ ਨਹੀਂ ਰੋਟੀ ਕਿਉਂਕਿ ਉਹਨੇ ਉਹ ਖਾ ਲਏ ਸੀਗੇ ਨਾ, ਆਲੂ ਫਿੰਗਰ ਖਾ ਲਏ ਸੀਗੇ, ਉਹਨੇ ਨਹੀਂ ਖਾਣੀ ਰੋਟੀ ਕਿਉਂਕਿ ਲੇਟ ਖਾਦੇ ਨਾ ਉਹਨੇ।
ਆਲੂ ਫਿੰਗਰ। ਹਾਂ, ਆਹੋ ਉਹਨੇ ਲੇਟ ਖਾਦੇ ਨਾਲੇ ਨਾ, ਲੇਟ ਖਾਦੇ ਉਹਨੇ ਕਰਕੇ ਨਾ ਫਿਰ।
ਹਾਂ, ਉਹਨੇ ਨਹੀਂ ਖਾਣੀ ਰੋਟੀ, ਉਹ ਖਾਂਦਾ ਹੀ ਨਹੀਂ ਜਦੋਂ ਕਿਤੇ ਸ਼ਾਮ ਨੂੰ ਖਾ ਲਵੇ ਨਾ, ਰੋਟੀ ਨਹੀਂ ਖਾਣੀ, ਉਹਦੀ ਆਦਤ ਆ।
ਚਲੋ ਹਾਂ ਚਲੋ ਆ ਹੀ ਜਾਣਾ ਫਿਰ, ਜੇ ਖਾਣੀ ਹੋਊ ਫਿਰ ਲਾ ਦਿਆਂਗੇ ਦੁਬਾਰਾ ਉੱਥੇ ਕੀ।
ਤੁਸੀਂ ਆਹ ਨਿੰਬੂ ਪਾਣੀ ਕੱਢੋ ਫਰਿੱਜ ਦੇ ਵਿੱਚੋਂ,
ਨਿੰਬੂ ਪਾਣੀ ਫ੍ਰਿਜ ਚੋਂ। ਹਾਂ,
ਮੈਂ ਰੋਟੀ ਪਾਵਾਂ ਤੇ ਰੋਟੀ ਖਾ ਲਵਾਂ।
ਨਿੰਬੂ ਪਾਣੀ ਕਾਹਦੇ ਚ ਰੱਖਿਆ ਆ?
ਜੱਗ ਚ ਆ।
ਜੱਗ ਤਾਂ ਬਹੁਤ ਥੱਲੇ ਪਿਆ ਯਾਰ। ਇਹ ਆ ਲਓ ਜੀ ਜੱਗ ਚ ਨਿੰਬੂ ਪਾਣੀ। ਇਹ ਸਾਡਾ ਹਜੇ ਤੱਕ ਨਿੰਬੂ ਪਾਣੀ ਮੁੱਕੇ।
ਮੈਂ ਸਬਜ਼ੀ ਨਹੀਂ ਗਰਮ ਕਰਨੀ ਹੈ। ਠੰਡੇ ਰਹਿਣ ਦੇ ਸਬਜ਼ੀ ਦੇ।
ਕਿੱਦਾਂ ਨਾ ਸਬਜ਼ੀ ਰਹਿਣ ਦੇ ਗਰਮ ਕਰਨ ਨੂੰ, ਰੋਟੀ ਹੁਣ ਤਾਜੀ ਹੁਣ ਲਾਈ ਆ, ਪਰ ਰੋਟੀ ਗਰਮ ਆ।
ਸਬਜ਼ੀ ਨਹੀਂ ਗਰਮ ਕਰਨੀ ਹੈ।
ਇਹੀ ਲਿਆਓ ਲਿਆਓ ਮੇਰੀ ਰੋਟੀ ਦਿਓ।
ਤੁਸੀਂ ਲੈ ਕੇ ਚੱਲੋ, ਫੜੋ ਰੋਟੀ, ਮੈਂ ਮੰਮੀ ਨੇ ਦੀ
ਲਓ ਜੀ ਆ ਗਈ ਅਰਬੀ ਦੇ ਨਾਲ। ਤੇ ਮਿਲਦੇ ਆ ਤੁਹਾਨੂੰ ਰੋਟੀ ਪਾਣੀ ਖਾ ਕੇ, ਫਿਰ ਦੇਖਦੇ ਆ, ਨਾਲੇ ਬਲੌਗ ਚੈੱਕ ਕਰਦੇ ਕਿੰਨਾ ਕੁ ਬਣਿਆ, ਕਿਉਂਕਿ ਅੱਜ ਫਿਰ ਛੋਟਾ ਹੀ ਬਣਿਆ ਬਲੌਗ। ਔਨ ਕਰਕੇ ਨਾ ਸਾਡੇ ਦਿਮਾਗ 'ਚ ਨਹੀਂ ਆਈ, ਨਹੀਂ ਤਾਂ ਉਦੋਂ ਮੁੰਡੇ ਬੈਠੇ ਥੋੜਾ ਜਿਹਾ ਉਦੋਂ ਬਣਾ ਲੈਂਦੇ ਨਾਲ। ਚਲੋ ਮਿਲਦੇ ਰੋਟੀ ਪਾਣੀ ਖਾ ਕੇ। ਹਾਂਜੀ, ਰੋਟੀਆਂ ਨਹੀਂ ਬਣਾਈਆਂ ਹੁੰਦੀਆਂ ਆਪਣੇ ਲਈ ਫਿਰ ਨਾ।
ਹੋ ਗਈ।
ਹੋਰ ਹੋਰ ਸੋ ਗਈ ਉਹ। ਤੂੰ ਕਿੱਦਾਂ ਰੋਟੀ ਛੱਡਿਆ ਉਹਨਾਂ ਨੂੰ?
ਮੈਂ ਨਹੀਂ ਖਾਣੀ। ਹੈਲੋ।
ਘਰ ਛੱਡ ਗਿਆ?
ਵਧੀਆ ਭਾਈ, ਛੱਡਿਆ ਛੱਡਿਆ।
ਓਕੇ ਓਕੇ, ਚਲੋ ਠੀਕ। ਹਾਂਜੀ, ਹੋ ਗਏ ਵਿਹਲੇ?
ਹੋਰ ਹੋਰ।
ਤੇ ਮੇਰੀ ਗੱਲ ਸੁਣ, ਅੱਜ ਪਹਿਲਾਂ ਮੰਜਾ ਡਾਹ ਕੇ ਫੇਰ ਜਾਈਂ ਜਿੱਥੇ ਆਪਣਾ ਕੰਮ ਕਰਨਾ ਆ। ਮੁੜ ਕੇ ਆ ਕੇ ਰੋਟੀ ਖਾ ਕੇ ਭਾਂਡੇ ਚੱਕਣੇ।
ਮੈਂ ਵੱਲ ਭਾਂਡੇ ਚੱਕਣੇ, ਰੋਟੀ ਖਾ ਕੇ।
ਚਲੋ ਭਾਂਡੇ ਚੱਕਣ ਤੋਂ ਬਾਅਦ ਚ ਚੱਕਿਓ, ਪਹਿਲਾਂ ਇਦਾਂ ਕਰੋ ਬਲੌਗ the and ਕਰੋ ਯਾਰ, ਫੇਰ ਜਾ ਕੇ ਭਾਂਡੇ ਭੁੰਡੇ ਚੱਕੋ, ਵਿਹਲੇ ਹੋ। ਮੈਂ ਵੀ ਆਵਾਂ ਯਾਰ, ਮੈਂ ਵੀ ਇੱਕ ਕੰਮ ਜਾਣਾ ਹੈ ਬਹੁਤ ਜ਼ਰੂਰੀ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਉਹ ਫੋਨ ਕਿੱਥੇ ਗਿਆ?
ਚਲੋ ਮਿਲਦੇ ਆ ਅਗਲੇ ਨਵੇਂ।
ਠੀਕ ਹੈ ਜੀ, ਓਕੇ ਜੀ, ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.